ਜਿਵੇਂ ਕਿ ਤੁਸੀਂ ਸਾਰੇ ਜਾਣਦੇ ਕਿ ਆਪਾਂ ਸਾਊਥ ਇੰਡੀਆ ਟੂਰ ਤੇ ਨਿਕਲੇ ਹੋਏ ਆ ਤੇ ਅੱਜ ਆਪਣਾ ਵੈਸੇ ਪਹਿਲਾ ਦਿਨ ਹੀ ਆ, ਦੋ ਦਿਨ ਆਪਣੇ ਰਸਤੇ ਦੇ ਵਿੱਚ ਲੱਗ ਗਏ ਆ। ਤੇ ਇੱਥੇ ਲੰਘਦੇ ਆ ਤਕਰੀਬਨ ਆਪਾਂ ਜੈਪੁਰ ਤੋਂ ਸੱਤਰ ਕਿਲੋਮੀਟਰ ਪਿੱਛੇ ਆ ਤੇ ਆਪਾਂ ਜਾਣਾ ਇਸ ਟਾਈਮ ਅਜਮੇਰ। ਲੰਘਦੇ ਆ ਸਾਨੂੰ ਕੁਦਰਤੀ ਜਿਹੜੀ ਹੈ ਨਾ, ਕੁਦਰਤੀ ਫੁਲਵਾੜੀ ਇੱਕ ਨਜ਼ਰ ਆਈ ਹੈ, ਤੁਹਾਨੂੰ ਵਿਖਾਉਣੇ ਆ ਵੀ ਤੁਹਾਡੀ ਵੀ ਸ਼ਾਇਦ ਜੇ ਕੁਦਰਤ ਨੂੰ ਪਿਆਰ ਕਰਦੇ ਤੇ ਰੂਹ ਖੁਸ਼ ਹੋ ਜਾਏਗੀ। ਇੱਧਰ ਵੇਖੋ, ਇੱਥੇ ਨੇ ਬਾਂਦਰ, ਇਹਨਾਂ ਵਾਸਤੇ ਖਾਣ ਪੀਣ ਦਾ ਵੀ ਇੰਤਜ਼ਾਮ ਕੀਤਾ। ਉਹਦੇ ਵਿੱਚ ਕੇਲੇ ਪਏ ਹੋਏ ਆ, ਤਰਬੂਜ ਪਏ ਹੋਏ ਆ। ਇੱਧਰ ਵੇਖੋ, ਸਾਹਮਣੇ ਵੇਖੋ, ਆ ਗਾਵਾਂ ਨੇ, ਗਾਵਾਂ ਕਿੱਡੀਆਂ ਸੋਹਣੀਆਂ ਦੇਸੀ ਗਾਵਾਂ, ਇਹ ਵੀ ਜਿਹੜੀਆਂ ਇੱਥੇ ਰਹਿੰਦੀਆਂ ਨੇ। ਉਧਰ ਸਾਹਮਣੇ ਵੇਖੋ, ਉੱਥੇ ਰੋਜ਼ ਤੁਹਾਨੂੰ ਨਜ਼ਰ ਆਉਣਗੇ, ਵਿੱਚੇ ਗਾਵਾਂ ਨੇ ਤੇ ਉਧਰ ਤੁਸੀਂ ਨਿਗਾਹ ਮਾਰੋ ਤੇ ਉਧਰ ਹਿਰਨ ਨੇ ਤੇ ਆਹ ਬਾਂਦਰ ਵੀ ਵਿੱਚੇ ਹਿਰਨ ਤੇ ਵਿੱਚੇ ਕਬੂਤਰ ਏ। ਇਹੋ ਜਿਹਾ ਕਿਤੇ ਆਪਾਂ ਨੂੰ ਬਹੁਤ ਘੱਟ ਨਜ਼ਰ ਆਉਂਦਾ ਏ। ਮੈਨੂੰ ਇਹ ਸੋਚ ਕੇ ਨਾ ਥੋੜੀ ਜਿਹੀ ਹੈਰਾਨੀ ਹੋ ਰਹੀ ਅਰਸ਼, ਹੈਰਾਨੀ ਇਹ ਹੁੰਦੀ ਪਈ ਆ ਕਿ ਆਪਾਂ ਇਨਸਾਨ ਆ, ਇਨਸਾਨ ਹੋ ਕੇ ਤੇ ਇਨਸਾਨ ਨਾਲ ਇਨਸਾਨ ਲੜੀ ਜਾਂਦਾ।
ਹਾਂਜੀ, ਸਹੀ ਗੱਲ ਹੈ ਜੀ,
ਤੇ ਇੱਧਰ ਤੁਸੀਂ ਵੇਖੋ ਵੀ ਕਿੰਨੀਆਂ ਪ੍ਰਜਾਤੀਆਂ ਨੇ ਤੇ ਕਿੰਨੇ ਸਾਰੇ ਇਕੱਠੇ ਨੇ, ਕਿੰਨੇ ਪਿਆਰ ਨਾਲ ਰਹਿੰਦੇ ਆ, ਇੱਕੋ ਤਰ੍ਹਾਂ ਦਾ ਖਾਣਾ ਖਾਂਦੇ ਪਏ ਆ।
ਸਹੀ ਗੱਲ ਆ, ਸਹੀ ਗੱਲ।
ਪਰ ਇਨਸਾਨ ਨੂੰ ਕਦੀ ਇਹ ਗੱਲ ਸਮਝ ਨਹੀਂ ਆਉਂਦੀ ਹੈਗੀ, ਇਨਸਾਨ ਦਾ
ਹਾਂਜੀ ਹਾਂਜੀ, ਸਹੀ ਗੱਲ ਆ ਵੀ ਇਹ ਕਿੰਨੇ ਪਿਆਰ ਨਾਲ ਰਹਿ ਰਹੇ ਆ, ਨਾ ਲੜ ਰਹੇ ਆ ਇੱਕ ਦੂਜੇ ਨਾਲ।
ਇਨਸਾਨ ਦਾ ਇਨਸਾਨ ਹੀ ਕਤਲ ਕਰ ਰਿਹਾ ਹੈ। ਤੇ ਇੱਧਰ ਜਿਹੜਾ ਕੁਦਰਤ ਏ, ਕੁਦਰਤ ਨੇ ਕਿਵੇਂ ਪਿਆਰ ਦੇ ਵਿੱਚ ਸਾਰਿਆਂ ਨੂੰ ਬੰਨਿਆ ਹੋਇਆ ਹੈ, ਸਾਰੇ ਇੱਕੋ ਜਿਹਾ ਭੋਜਨ ਖਾਂਦੇ ਆ, ਇੱਕੋ ਜਿਹਾ ਰਹਿਣਾ ਸਹਿਣਾ ਹੈ, ਪਰ ਆਪਾਂ ਨੂੰ ਇਹ ਸਮਝ ਆ ਹੀ ਨਹੀਂ ਰਹੀ। ਆ ਤੁਸੀਂ ਵੇਖੋ ਵੀ ਜਿਹੜੇ ਲੋਕ ਦਾਨ ਕਰਨ ਵਾਲੇ ਵੀ ਨਾ, ਉਹ ਦਾਨ ਕਰਨ ਵਾਲੇ ਵੀ ਦਾਨ ਕਰਕੇ ਜਾਂਦੇ ਆ। ਵੇਖੋ ਜਿਵੇਂ ਰੇਹੜੀਆਂ ਦੇ ਵਿੱਚ ਕੇਲੇ ਰੱਖੇ ਹੋਏ ਆ, ਜਿੰਦਾ ਦਿਲ ਕਰਦਾ ਜਿੰਨਾ ਕੁ ਕੁਝ ਖਾਣਾ ਹੈ ਉਹਨਾਂ ਕੁ ਖਾ ਜਾਂਦੇ ਨੇ, ਤੇ ਜਿੰਦਾ ਦਿਲ ਕਰਦਾ ਇੱਥੇ ਖੇਡਦੇ ਫਿਰਦੇ ਨੇ। ਆ ਦੂਰ ਦੂਰ ਵੇਖੋ ਇਹ ਬੀਆਬਾਨ, ਪਰ ਆਪਾਂ ਨੂੰ ਜਗ੍ਹਾ ਦਾ ਨਹੀਂ ਪਤਾ। ਵੈਸੇ ਤੁਸੀਂ ਜਿਨ੍ਹਾਂ ਨੂੰ ਪਤਾ ਹੋਵੇਗਾ ਉਹ ਕਮੈਂਟਾਂ ਦੇ ਵਿੱਚ ਦੱਸਣਾ ਵੀ ਇਹ ਜਗ੍ਹਾ ਕਿਹੜੀ ਏ। ਇਹ ਚੀਜ਼ ਵੇਖ ਕੇ ਤੁਹਾਡੇ ਮਨ ਦੇ ਵਿੱਚ ਕੀ ਵਿਚਾਰ ਆ ਰਿਹਾ ਹੈ ਵੀ ਤੁਹਾਨੂੰ ਵਾਕਈ ਲੱਗ ਰਿਹਾ ਵੀ ਕੁਦਰਤ ਜਿਹੜੀ ਬੜੀ ਵੱਡੀ ਚੀਜ਼ ਏ, ਪਰ ਆਪਾਂ ਲੋਕਾਂ ਨੇ ਕੁਦਰਤ ਨੂੰ ਨਾ ਤਾਂ ਕੁਦਰਤ ਰਹਿਣ ਦਿੱਤਾ ਹੈ ਤੇ ਨਾ ਹੀ ਜਿਹੜੇ ਆ ਹੁਣ ਜਾਨਵਰ ਇਹਨਾਂ ਵਾਸਤੇ ਕੋਈ ਜਗ੍ਹਾ ਛੱਡੀਆਂ ਹੋਈਆਂ। ਆਹ ਵੇਖੋ ਵੈਸੇ ਇਹਨਾਂ ਦਾ ਇਹ ਜਗ੍ਹਾ ਨਹੀਂ ਹੈਗਾ, ਕਿਉਂਕਿ ਇਹਨਾਂ ਨੂੰ ਕਾਫੀ ਸੰਘਣੇ ਜੰਗਲ ਚਾਹੀਦੇ ਨੇ, ਕਾਫੀ ਸੰਘਣੇ ਜੰਗਲ ਚਾਹੀਦੇ ਆ। ਇਹ ਫਿਰ ਵੀ ਇੱਥੇ ਵਿਚਾਰੇ ਇੱਕ ਰੋਡ ਦੇ ਉੱਤੇ ਗੁਜ਼ਾਰਾ ਕਰਦੇ ਪਏ ਨੇ, ਪਰ ਵੇਖ ਕੇ ਮਨ ਖੁਸ਼ ਹੋ ਗਿਆ। ਵੇਖੋ ਕਬੂਤਰ ਅਸਮਾਨ ਦੇ ਵਿੱਚ ਉੱਡਦੇ ਪਏ ਆ, ਅਸਮਾਨ ਦੇ ਵਿੱਚ ਕਬੂਤਰ ਉੱਡਦੇ ਇੱਥੇ ਹੀ ਆਣ ਕੇ ਬਹਿੰਦੇ ਆ। ਇਹਨਾਂ ਨੂੰ ਪਤਾ ਖਾਣ ਪੀਣ ਨੂੰ ਇੱਥੇ ਮਿਲਣਾ ਹੈ। ਆ ਲਾਗੇ ਲਾਗੇ ਪਹਾੜੀਆਂ ਵੀ ਨਜ਼ਰ ਆ ਰਹੀਆਂ, ਇਹ ਫਿਰ ਘੁੰਮ ਕੇ ਸਾਰੇ ਇੱਥੇ ਹੀ ਆ ਜਾਂਦੇ ਆ। ਤੇ ਸਾਨੂੰ ਤਾਂ ਇਹ ਬਹੁਤ ਵਧੀਆ ਦਿਲ ਖਿੱਚਵਾਂ ਨਜ਼ਾਰਾ ਲੱਗਿਆ ਹੈਗਾ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦੇਣਾ, ਤੇ ਜੇਕਰ ਤੁਸੀਂ YouTube ਤੇ ਵੇਖਦੇ ਜੇ ਤੇ ਘੰਟੀ ਨੂੰ ਜ਼ਰੂਰ ਨੱਪ ਦੇਣਾ। ਇਦਾਂ ਦੀਆਂ ਆਪਾਂ ਹੋਰ ਵੀ ਤੁਹਾਨੂੰ ਵੀਡੀਓ ਵਿਖਾਵਾਂਗੇ ਤੇ ਆਪਣੇ ਸਾਊਥ ਵਾਲੇ ਟੂਰ ਦੇ ਵਿੱਚ ਜੁੜੇ ਰਹਿਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।